ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ ਕੀ ਹਾਲ ਚਾਲ ਆ? ਅੱਜ ਬਾਈ ਪਹੁੰਚੇ ਹੋਏ ਆ ਸੰਗਰੂਰ ਦਾ ਏਰੀਆ ਤੇ ਪਿੰਡ ਆ ਟਿੱਬਾ, ਗੱਗੀ ਟਿੱਬਾ ਗਰੁੱਪ, ਤੇ ਬਾਈ ਨਾਲ ਜਗਲਾ ਤੇ ਨਿੱਕਾ ਵੀਰ ਨਾਲ ਖੜੇ ਨੇ। ਨਿੱਕਾ ਵੀਰ ਆਪਣੇ ਈਨਾ ਬਾਜਵਾ ਤੋਂ ਨੇ ਤੇ ਸ਼ੌਂਕ ਕੀਤਾ ਹੋਇਆ ਇੱਥੇ ਕਬੂਤਰਾਂ ਦਾ, ਤੇ ਉਰੇ ਆਏ ਸੀ ਹੂਟਰ ਸਿਸਟਮ ਲਾਉਣ, ਤੇ ਮੈਂ ਕਿਹਾ ਭਰਾਵਾਂ ਨੂੰ ਆਪਾਂ ਸ਼ੌਂਕ ਕਰਾਉਂਦੇ ਕਬੂਤਰਾਂ ਦਾ। ਤੇ ਬਾਈ ਹੁਣਾਂ ਦੇ ਛੇ ਖੁੱਡੇ ਸੀ, ਛੇ ਦੇ ਛੇ ਕਵਰ ਕੀਤੇ ਨੇ ਤੇ ਕਬੂਤਰ ਬਹੁਤ ਬਹੁਤ ਸੋਹਣੇ ਨੇ, ਬਾਜ਼ੀਆਂ ਵੀ ਛੱਡਦੇ ਨੇ ਬਾਈ ਹੁਣੀ, ਤੇ ਵਧੀਆ ਸ਼ੌਂਕ ਆ ਵੀਰਾਂ ਦਾ ਤੇ ਗਰੁੱਪ ਵੀ ਪੂਰਾ ਵਧੀਆ। ਤੇ ਸ਼ੌਂਕ ਕਰਾਉਂਦੇ ਆਪਾਂ ਤੁਹਾਨੂੰ ਬਾਈ ਦੇ ਕਬੂਤਰਾਂ ਦਾ। ਇਹ ਨੇ ਬਾਈ ਹੁਣਾਂ ਦੇ ਖੁੱਡੇ ਜੀ, ਜਾਲੀਆਂ ਜੂਲੀਆਂ ਸਭ ਕਵਰ ਕਰ ਦਿੱਤੀਆਂ ਜਿੰਨੀਆਂ ਵੀ ਸੀ ਜੀ, ਤੇ ਸ਼ੌਂਕ ਕਰਾਉਂਦੇ ਆ ਬਾਈ ਦੇ ਕਬੂਤਰਾਂ ਦਾ। ਇਹ ਸਾਰੇ ਉੱਡਣ ਵਾਲੇ ਆ ਵੀਰੇ, ਪੱਠੇ ਆ?
ਹਾਂ ਹਾਂ ਬਈ, ਉੱਡਣ ਵਾਲੀ ਨੇ।
ਕਿੰਨੇ ਕੁ ਪੱਠੇ ਬਣਾਏ ਨੇ ਇਸ ਵਾਰ?
ਐਤਕੀ ਹੈਗਾ ਬਈ ਡੇਢ ਦੋ ਕੁ ਸੌ ਦੇ ਲਗਭਗ ਬਈ।
ਦੋ ਸੌ ਪੱਠਾ ਆ। ਤੇ ਬਾਜ਼ੀਆਂ ਕਿੰਨੀਆਂ ਕੁ ਭਰ ਦਿੱਤੀਆਂ?
ਬਾਜ਼ੀਆਂ ਬਈ ਅਸੀਂ ਚਾਰ ਗਰੁੱਪਾਂ 'ਚ ਆਪਣਾ ਪਿੰਡ ਪਾਇਆ ਹੋਇਆ ਬਈ।
ਠੀਕ ਆ।
ਹਾਂ ਬਈ।
ਆ ਲਓ ਬਾਈ ਦੇਖੋ ਕਰੋ ਸ਼ੌਂਕ, ਤੇ ਗਰੁੱਪ ਵੀ ਬਾਈ ਹੁਣਾਂ ਦਾ ਚੰਗਾ ਤਗੜਾ ਆ, ਕਾਫੀ ਬੰਦੇ ਨੇ ਉਡਾਉਣ ਵਾਲੇ, ਦਸ ਬਾਰਾਂ ਜਣੇ ਤੇ ਤੁਸੀਂ ਹੋਵੋਗੇ ਬਾਈ ਹਨਾ?
ਹਾਂ ਹਾਂ ਬਈ, ਹੋਵਾਂਗੇ।
ਦਸ ਬਾਰਾਂ ਬੰਦੇ ਨੇ ਬਾਈ ਜਿਹੜੇ ਇੱਥੇ ਕਬੂਤਰ ਉਡਾਉਂਦੇ ਨੇ, ਤੇ ਵੀਰ ਹੁਣਾਂ ਦਾ ਸ਼ੌਂਕ ਦੇਖ ਕੇ ਮਜ਼ਾ ਆ ਗਿਆ। ਇਹ ਨਰ ਮਾਦੀਆਂ ਅਲੱਗ-ਅਲੱਗ ਕੀਤੇ ਹੋਏ ਆ?
ਹਾਂ ਹਾਂ ਬਈ।
ਇਹ ਮਾਦੀਆਂ ਕਿ ਨਰ ਨੇ?
ਇਹ ਮਾਦੀਆਂ ਨੇ ਬਈ।
ਇਹ ਸਾਰੀਆਂ ਮਾਦੀਆਂ ਹੀ ਨੇ ਹੈਂ।
ਹਾਂ ਹਾਂ ਬਈ।
ਇਹ ਦੇਖੋ ਬਾਈ, ਤੇ ਖੜਾਣ ਤੇ ਬਹੁਤ ਹੀ ਸਫਾਈ ਵੀ ਆ, ਵਧੀਆ ਆ, ਸਾਂਭ ਸੰਭਾਲ ਬਹੁਤ ਆ ਬਾਈ ਦੇ ਹੁਣਾਂ ਦੀ, ਦੇਖ ਕੇ ਰੂਹ ਖੁਸ਼ ਹੋ ਗਈ ਕਬੂਤਰਾਂ ਦੀ। ਤੇ ਆਹ ਦੇਖੋ ਉੱਪਰ ਵੀ ਬੈਠੇ ਹੋਏ ਨੇ, ਬੈਠਣ ਵਾਸਤੇ ਵੀ ਵਧੀਆ ਸਿਸਟਮ ਕੀਤਾ ਹੋਇਆ ਵੀਰ ਹੁਣਾਂ ਨੇ, ਤੇ ਕਾਫੀ ਲੰਬੇ ਲੰਬੇ ਖੁੱਡੇ ਜਿਹੜੇ ਉਹ ਬਣਾਏ ਹੋਏ ਆ। ਤੇ ਵੀਰੇ ਘਰੇ ਉਡਾਏ ਹੋਏ ਆ
ਹਾਂ ਹਾਂ ਬਈ, ਸਾਰੇ ਗਿੱਜੇ ਹੋਏ ਨੇ ਜਿੰਨੇ ਵੀ ਖੁੱਡਿਆਂ 'ਚ ਬਈ।
ਜਿੰਨੇ ਵੀ ਆ, ਸਾਰੇ ਗਿੱਝੇ ਹੋਏ ਆ।
ਹਾਂ ਹਾਂ ਬਈ।
ਤੇ ਐਹਲੇ ਵੀਰੇ ਇਹਨਾਂ ਨੂੰ ਖੁਰਾਕ ਕੀ ਚੱਲਦੀ ਪਈ ਆ?
ਖੁਰਾਕ ਬਈ ਆਹੀ ਬਸ ਛੋਲੇ, ਹੁਣ ਤਾਂ ਕਣਕ ਤੇ ਸਰ੍ਹੋਂ ਹੀ ਚੱਲਦੀ ਆ ਬਈ।
ਹਾਂਜੀ, ਕਣਕ ਤੇ ਸਰੋਂ ਜ਼ਿਆਦਾ ਚੱਲਦੀ ਆ।
ਹਾਂ ਹਾਂ ਬਈ।
ਤੇ ਪੱਟਣ ਤੋਂ ਬਾਅਦ ਤੁਸੀਂ ਕੀ ਪਾਓਗੇ ਇਹਨਾਂ ਨੂੰ?
ਪੱਟਣ ਤੋਂ ਬਾਅਦ
ਆਹੀ ਬਾਈ ਸਰੋਂ ਤੇ ਕਣਕ ਹੀ ਚੱਲੂ ਸਾਡੀ ਤਾਂ।
ਇਹੀ ਚੱਲੂ ਜ਼ਿਆਦਾ ਹੈ।
ਹਾਂ ਬਈ, ਇਹੀ ਚੱਲੂ।
ਹਾਂ ਹਾਂ ਬਈ।
ਸਹੀ ਆ, ਸਹੀ ਆ। ਹਰ ਕਿਸੇ ਖਿਡਾਰੀ ਦਾ ਆਪੋ ਆਪਣਾ ਤਰੀਕਾ ਆ ਬਾਈ, ਠੀਕ ਹੈ ਜੀ। ਇਹ ਬਾਈ ਹੁਣਾਂ ਦਾ ਇੱਕ ਖੁੱਡਾ ਆ ਜਿਹਦੇ ਤੁਸੀਂ ਕਬੂਤਰਾਂ ਦਾ ਸ਼ੌਂਕ ਕਰ ਰਹੇ, ਇਹਦੇ ਵਿੱਚ ਸਾਰੀਆਂ ਦੀਆਂ ਸਾਰੀਆਂ ਲਗਭਗ ਕਬੂਤਰੀਆਂ ਹੀ ਨੇ ਤੇ ਕਾਫੀ ਖੁੱਡੇ ਨੇ। ਆਪਾਂ ਤੁਹਾਨੂੰ ਤਿੰਨ ਖੁੱਡਿਆਂ ਦਾ ਸ਼ੌਂਕ ਕਰਾਵਾਂਗੇ। ਇਹ ਉੱਡਣ ਵਾਲੇ ਪਰਿੰਦੇ ਨੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਤੇ ਕੁਝ ਉੱਪਰ ਵੀ ਬੈਠੀਆਂ ਨੇ ਕਬੂਤਰੀਆਂ ਜੀ। ਇੱਕ ਖੁੱਡਾ ਬਾਈ ਜੀ ਇਹ ਆ ਤੇ ਇੱਕ ਇਹਦੇ ਨਾਲ ਆ, ਇਹਦਾ ਵੀ ਤੁਹਾਨੂੰ ਆਪਾਂ ਕਰਾਉਂਦੇ ਆ ਸ਼ੌਂਕ। ਇੱਕ ਆਪਣੇ ਨਾਲ ਵੀਰ ਕਾਲੀ ਵੀਰ ਆ, ਠੀਕ ਆ ਜੀ। ਤੇ ਹੋਰ ਵੀ ਸੱਜਣ ਹੈਗੇ ਨੇ ਕਾਫੀ, ਇਸ ਟਾਈਮ ਇੱਥੇ ਮੌਜੂਦ ਨਹੀਂ ਹੈਗੇ, ਠੀਕ ਹੈ ਜੀ। ਤੇ ਇਹ ਦੂਸਰਾ ਖੁੱਡਾ, ਇਹ ਨਰ ਆ,
ਹਾਂ, ਇਹ ਨਰ ਨੇ ਬਈ ਸਾਰੇ।
ਇਹ ਸਾਰੇ ਦੇ ਸਾਰੇ ਬਾਈ ਨਰ ਆ। ਇਹ ਦੇਖੋ ਕਰੋ ਸ਼ੌਂਕ, ਇੱਕ ਇੱਕ ਪਰਿੰਦਾ ਜਿਹੜਾ ਦੇਖਣ ਵਾਲਾ। ਇਹ ਤੇ ਇਹ ਬਾਈ ਨਸਲਾਂ ਜਿਹੜੀਆਂ ਹੈਗੀਆਂ ਆ, ਇਹ ਕਿੱਥੋਂ ਆਈਆਂ ਇੰਨੀਆਂ ਬੜੀਆਂ, ਇੰਨੇ ਜਿਹੜੇ ਕਬੂਤਰ ਹੈਗੇ ਨੇ ਮਤਲਬ ਆਪਾਂ ਤਿਆਰ ਕੀਤੇ ਨੇ, ਕਿਹੜੀ ਬਰੀਡ ਆ, ਕਿਹੜੀ ਨਸਲ ਦੇ ਵਿੱਚੋਂ ਆਏ?
ਹਾਂ, ਇਹਦਾ ਬਈ ਘਰ ਦੀ ਨੇ ਯਾਰ ਸਾਰੇ ਪਹਿਲਾਂ ਤੇ ਯਾਰ।
ਘਰ ਦੀ ਨੇ ਕੁਛ ਬਾਈ, ਬਾਕੀ ਹਾਂ ਬਾਈ
ਕਾਫੀ ਪੁਰਾਣੇ ਨੇ ਹੈਂ।
ਹਾਂ ਹਾਂ ਬਈ, ਪਹਿਲਾਂ ਹੋ ਗਏ ਦਸ ਗਿਆਰਾਂ ਸਾਲ ਰੱਖਿਆ ਨੂੰ।
ਪੁਰਾਣੇ ਨੇ ਸਾਰੇ।
ਸਹੀ ਆ,
ਹਾਂ, ਉਦੋਂ ਦੀ ਨੇ ਬਈ, ਲੈ ਕੇ ਲੁਕੇ ਕਿਸੇ ਤੋਂ ਨਹੀਂ ਕੁਛ ਆਉਂਦਾ ਆਪਾਂ ਨੇ।
ਉਦੋਂ ਦੇ ਨੇ ਕਿ ਲੈ ਕੇ ਗਏ ਸੀ।
ਠੀਕ ਆ, ਠੀਕ ਆ, ਠੀਕ ਆ।
ਹਾਂ
ਆਹ ਲਓ ਬਾਈ, ਦੇਖੋ ਬਹੁਤ ਹੀ ਸ਼ਾਨਦਾਰ ਪਰਿੰਦੇ ਆ।
ਇੱਕ ਦੋ ਜੋੜੇ ਬਸ ਇਕੱਲੇ ਕੁਲਡ ਵਾਲਿਆਂ ਤੋਂ ਲੈ ਕੇ ਆਂਦੇ ਸੀਗੇ।
ਤੇ ਠੀਕ ਆ ਜੀ, ਠੀਕ ਆ।
ਹਾਂ, ਪਿੰਦੂ ਤੋਂ। ਹਾਂ, ਬਾਕੀ ਹੋਰ ਆਪਾਂ ਕਿਸੇ ਤੋਂ ਕੁਛ ਨਹੀਂ ਲੈ ਕੇ ਆਂਦੇ।
ਆਹ ਕਾਲਸਰੀ ਇੱਕ ਫਿਰਦੀ ਆ, ਕਿਹੜੀ ਨਸਲ ਦੀ ਆ ਕਾਲੀ ਪੂਛ ਵਾਲੀ?
ਕਿਹੜੀ ਬਈ?
ਆਹ ਜਿਹੜੀ ਆ, ਆਹ ਆ ਗਈ ਉਰੇ।
ਆਹ ਬਈ, ਇਹ ਬਈ ਆਪਾਂ ਨੂੰ ਕਰਮਜੀਤ ਨੇ ਜੋੜਾ ਦਿੱਤਾ ਸੀਗਾ ਸਾਪੇ ਵਾਲੇ ਨੇ।
ਠੀਕ ਆ, ਉਹਨਾਂ ਦੀ ਪੱਠੀ ਆ।
ਇਹ ਉਹਦੇ ਆ, ਕਬੂਤਰ ਆ ਬਈ ਇਹ।
ਇਹ ਕਬੂਤਰ ਆ, ਉਹਨਾਂ ਦਾ ਪੱਠਾ ਹੈ।
ਹਾਂ ਬਈ, ਹਾਂ ਬਈ, ਪੱਠਾ ਗਾ।
ਸਹੀ ਆ, ਸਹੀ ਆ, ਵਧੀਆ ਆ।
ਹਾਂ ਬਈ।
ਇਹ ਸਾਰੇ ਨਵੇਂ ਹੀ ਆ ਕਿ ਜਾਂ ਪੁਰਾਣਾ ਵੀ ਇਹਨਾਂ 'ਚ ਕੋਈ ਹੈਗਾ?
ਨਹੀਂ, ਅਹ ਪੁਰਾਣਾ ਬਈ ਕੋਈ ਨਹੀਂ ਹੈਗਾ, ਸਾਰੇ ਨਵੇਂ ਨੇ ਐਤਕੀ ਵਾਲੇ ਬਈ।
ਠੀਕ ਆ, ਠੀਕ ਆ, ਠੀਕ ਆ ਜੀ। ਦੇਖੋ ਬਾਈ ਕਬੂਤਰ ਬਾਈ ਹੁਣਾਂ ਦੇ ਰੂਹ ਖੁਸ਼ ਕਰਦੇ ਪਰਿੰਦੇ ਨੇ ਇੱਕ ਤੋਂ ਇੱਕ। ਇਹ ਲਾਲ ਚੀਨੇ ਵੀ ਘਰ ਦੇ ਹੀ ਨੇ ਸਾਰੇ ਜਿੰਨੇ ਹੈਗੇ ਨੇ।
ਹਾਂ ਬਈ, ਸਾਰੇ ਘਰ ਦੇ ਨੇ ਬਈ।
ਵਧੀਆ ਆ ਬਾਈ। ਤੇ ਬਾਈ ਜਿੱਦਾਂ ਹੁਣ ਇਹਨਾਂ ਦੇ ਪਰ ਵਿੱਚੋਂ ਜਿਹਨਾਂ ਦੇ ਰਹਿ ਗਏ ਇੱਕ ਇੱਕ ਦੋ ਦੋ ਤਿੰਨ ਤਿੰਨ ਕਈਆਂ ਦੇ, ਉਹ ਆਪ ਪੱਟਦੇ ਹੁੰਦੇ ਹੋ ਕਿ ਜਾਂ ਜਿਹੜੇ ਆਪਣੇ ਆਪ ਹੀ ਸਾਰੇ ਲੈਸ ਹੁੰਦੇ ਨੇ, ਆਪ ਹੀ ਪਰ ਇਹਨਾਂ ਦੇ ਆਉਂਦੇ ਨੇ ਸਾਰਿਆਂ ਦੇ
ਹਾਂ ਬਈ। ਮੈਂ ਉਹ
ਜਿਹੜੇ ਪਰ ਰਹਿ ਜਾਂਦੇ ਆ?
ਹਾਂ ਬਈ, ਉਹ ਪੱਟ ਦਿੰਨੇ ਆ।
ਅੱਛਾ,
ਬਾਕੀ ਜਿਹੜੇ ਕੰਨੀਆਂ ਨਹੀਂ ਪੱਟਦੇ, ਜਿਹੜੀ ਕੰਨੀ ਝਾੜੀ ਝਾੜਨ ਵਾਲੀ ਹੁੰਦੀ ਆ ਉਹ ਖਿੱਚ ਦਈਦੀ ਆ, ਬਾਕੀ ਫੰਗ ਨਹੀਂ ਛੇੜਦੇ ਹੈਗੇ ਬਈ।
ਹਾਂ ਹਾਂ, ਸਹੀ ਹੈ, ਸਹੀ ਹੈ, ਸਹੀ ਆ।
ਹਾਂ
ਬਹੁਤ ਵਧੀਆ ਬਾਈ,
ਹਾਂ
ਸੋਹਣੇ ਪਰਿੰਦੇ ਨੇ, ਸਾਫ ਸੁਥਰੇ ਆ, ਵਧੀਆ ਆ, ਸਾਂਭ ਸੰਭਾਲ ਵੀ ਵਧੀਆ ਬਾਈ ਹੁਣਾਂ ਦੀ। ਤੇ ਵੀਰੇ ਉਹ ਇੱਕ ਰੱਤਾ ਵਿੱਚ ਬੈਠਾ ਆ, ਇਹ ਕਿਹੜਿਆਂ ਚੋਂ ਆ? ਇਹ ਵੀ ਇਹਨਾਂ ਨੇ ਕੱਢਿਆ ਹੋਇਆ?
ਹਾਂ ਵੀ, ਇਹ ਵੀ ਆਪਣੇ ਘਰ ਦੇ ਜੋੜਿਆਂ ਦੀ ਬਈ।
ਸਹੀ ਹੈ, ਸਹੀ ਆ।
ਹਾਂ, ਲੈ ਕੇ ਆਪਾਂ ਕਿਸੇ ਤੋਂ ਨਹੀਂ ਆਉਂਦੇ ਬਈ, ਇਕੱਲੇ ਦੱਸਿਆ।
ਸਾਰੇ ਜਿੰਨੇ ਵੀ ਪੱਠੇ ਆ ਬਾਈ, ਇਹ ਸਾਰੇ ਬਾਈ ਹੁਣਾਂ ਦੇ ਘਰ ਦੇ ਆ।
ਹਾਂ
ਤੇ ਵਿੱਚ ਆ ਇੱਕ ਨੀਲੀ ਵੀ ਫਿਰਦੀ ਆ ਬਾਈ, ਨੀਲਾ ਕਬੂਤਰ ਆ, ਨਾਰਾ ਨੀਲਾ।
ਹਾਂ ਹਾਂ, ਨਾਰਾ ਬਈ।
ਸਹੀ ਹੈ, ਸਹੀ ਆ। ਦੇਖੋ ਬਾਈ ਬਹੁਤ ਹੀ ਸੋਹਣਾ ਸੋਹਣੇ ਪਰਿੰਦੇ ਨੇ ਵੀਰ ਹੁਣਾਂ ਦੇ, ਔਰ ਸਾਰੇ ਦੇ ਸਾਰੇ ਲੈ ਢਾਂਗੀਆਂ ਤੇ ਲਗਭਗ ਬਾਈ ਹੁਣਾਂ ਨੇ ਲਾਏ ਹੋਏ ਨੇ। ਫੇਰ ਦੱਸ ਦਈਏ, ਗੱਗੀ ਟਿੱਬਾ ਗਰੁੱਪ ਆ, ਸੰਗਰੂਰ ਦਾ ਏਰੀਆ ਆ ਬਾਈ। ਤੇ ਆਹ ਦੇਖੋ ਇੱਕ ਮਹਿੰਦੀ ਰੰਗੀ ਧੌਣ ਦੇ ਉੱਤੇ ਚਿੱਟੀਆਂ ਅੱਖਾਂ ਦਾ ਕਬੂਤਰ ਆ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਿਓ ਜਰੂਰ। ਆਹ ਕਾਲਾ ਚੀਨਾ ਦੇਖੋ ਬਾਈ, ਬਹੁਤ ਹੀ ਵਧੀਆ ਸ਼ਾਨਦਾਰ ਲਾਜਵਾਬ ਪਰਿੰਦੇ।
ਮਾੜਾ ਮਾੜਾ ਖੱਜੂ।
ਤੇ ਆਪਣੇ ਬਾਪੂ ਹੁਣੀ ਨੀ। ਬਾਪੂ ਜੀ ਕੀ ਹਾਲ ਚਾਲ ਆ?
ਹਾਂ, ਠੀਕ ਠਾਕ ਹੈ ਜੀ।
ਠੀਕ ਠਾਕ ਹੋ? ਤੇ ਬਾਪੂ ਜੀ ਇਹ ਤੁਹਾਨੂੰ ਵੀ ਸ਼ੌਂਕ ਆ ਕਬੂਤਰਾਂ ਦਾ ਜੀ?
ਹਾਂ, ਠੀਕ ਹੈ। ਨਾ, ਮੈਂ ਤਾਂ ਖੇਤੀ ਕਰ ਰਹੇ ਤੇ ਬੱਚੇ ਕਰ ਰਹੇ ਹਾਂ।
ਠੀਕ ਠੀਕ ਆ, ਠੀਕ ਆ, ਬੱਚਿਆਂ ਨੂੰ ਸ਼ੌਂਕ ਆ ਪੂਰਾ ਤੇ ਸਪੋਰਟ ਬਾਪੂ ਹੁਣਾਂ ਦੀ ਪੂਰੀ ਆ।
ਹਾਂਜੀ ਹਾਂ। ਹਾਂਜੀ।
ਸਹੀ ਹੈ, ਸਹੀ ਹੈ ਜੀ।
ਫੁੱਲ ਆ ਬਾਪੂ ਦੀ ਸਪੋਰਟ ਪੂਰੀ ਫੁੱਲ ਆ ਸਾਨੂੰ,
ਨਾਲ ਮਦਾਲ ਹੈ ਫੁੱਲ ਜੀ।
ਹਾਂਜੀ,
ਨਾਲ ਮਦਾਲ ਫੁੱਲ ਹੈ ਜੀ।
ਪੂਰੀ ਫੁੱਲ। ਹਾਂ,
ਸਹੀ ਹੈ, ਸਹੀ ਹੈ ਜੀ। ਵਧੀਆ ਵਧੀਆ ਬਾਪੂ, ਬੱਚਿਆਂ ਆਪਣਿਆਂ ਦੇ ਨਾਲ ਬੱਚੇ ਖੁਸ਼ ਰਹਿਣ, ਬਸ ਇਹੀ ਚੀਜ਼ ਆ।
ਹਾਂਜੀ ਹਾਂ ਹਾਂ ਖੁਸ਼ ਹੋਣਾ ਚਾਹੀਦਾ ਜੀ।
ਸਹੀ ਹੈ, ਸਹੀ ਹੈ ਜੀ, ਬਹੁਤ ਵਧੀਆ। ਤੇ ਆਹ ਇੱਕ ਖੁੱਡਾ ਇੱਧਰ ਆ ਬਾਈ ਹੁਣਾਂ ਦਾ, ਇਹਦਾ ਵੀ ਸ਼ੌਂਕ ਕਰਾਉਂਦੇ ਆ। ਇਹਦੇ ਵਿੱਚ ਕੀ ਹੈ ਜੀ?
ਇਹਦੇ ਵਿੱਚ ਜਿਹੜੇ ਮਗਰਲੀਆਂ ਝੋਲੀਆਂ ਦੇ ਬੱਚੇ ਸੀ ਬਈ, ਇਹ ਉਹ ਨੇ ਬਈ।
ਅੱਛਾ, ਇਹ ਜਿਹੜੇ ਮਗਰਲੀਆਂ ਝੋਲਾਂ ਨੇ ਲੇਟ ਜਿਹੜੇ ਗਜਾਏ ਨੇ ਉਹ ਨੇ, ਇਹ ਗਿੱਜੇ ਹੋਏ ਆ ਵੀ ਸਾਰੇ?
ਹਾਂ ਹਾਂ, ਇਹ ਵੀ ਗਿੱਜੇ ਹੋਏ ਨੇ ਬਈ ਸਾਰੇ।
ਐ ਲਓ ਬਾਈ ਕਰੋ ਸ਼ੌਂਕ, ਬਹੁਤ ਹੀ ਸ਼ਾਨਦਾਰ, ਦਿਲ ਖੁਸ਼ ਪਰਿੰਦੇ ਨੇ ਬਾਈ।
ਕਿਆ ਬਾਤਾਂ, ਵਧੀਆ ਨੇ, ਪੂਰੇ ਟੌਪ ਦੇ ਆ। ਤੇ ਜਿਹੜੇ ਇਹਨਾਂ ਦੇ ਪੈਰਾਂ 'ਚ ਰਿੰਗ ਪਾਏ ਆ, ਛੋਟੇ ਹੁੰਦਿਆਂ ਪਾਤੇ ਸੀ?
ਹਾਂ ਬਈ, ਕੁਛ ਉਦੋਂ ਰਿੰਗਾਂ ਘਟ ਗਈਆਂ ਸੀਗੀਆਂ, ਬਾਅਦ ਚੋਂ ਫਿਰ ਵੱਡੇ ਹੋ ਗਏ ਸੀ ਬੱਚੇ, ਹੁਣ ਕੱਚੀਆਂ ਠੱਲਾਂ ਪਾਈਆਂ ਨੇ ਬਈ।
ਹਾਂ ਹਾਂ। ਤੇ ਇਹ ਜਿਹੜੇ ਤੁਸੀਂ ਇਹਨਾਂ ਦੇ ਪੈਰਾਂ ਦੇ ਵਿੱਚ ਰਿੰਗ ਪਾਏ ਆ, ਕਿੰਨੇ ਦਿਨ ਦੇ ਬੱਚੇ ਦੇ ਪਾਉਂਦੇ ਸੀ ਤੁਸੀਂ?
ਇਹ ਤਾਂ ਬਈ ਪੰਜ ਪੰਜ ਚਾਰ ਕੁ ਦਿਨਾਂ ਦੇ ਬੱਚੇ ਤੇ ਪੈਂਦੀ ਆ ਬਈ।
ਠੀਕ ਆ, ਠੀਕ ਆ ਜੀ।
ਹਾਂ, ਉਦੋਂ ਵੱਡੇ ਦੇ ਫਿਰ ਪੈਰ ਪੂਰ ਛਿੱਲਿਆ ਜਾਂਦਾ ਬਈ।
ਸਹੀ ਹੈ, ਸਹੀ ਹੈ, ਸਹੀ ਆ।
ਹਾਂ
ਬਹੁਤ ਵਧੀਆ ਬਾਈ। ਜਦੋਂ ਬੱਚਾ ਮਤਲਬ ਪੈਰਾਂ ਤੇ ਮਾੜਾ ਜਿਹਾ ਬਹਿਣ ਲੱਗਾ ਫਿਰ ਪਾ ਦਿੰਦੇ ਹੋ।
ਹਾਂ ਹਾਂ ਬਈ, ਹਾਂ ਹਾਂ।
ਹਾਂ ਬਈ, ਹਫ਼ਤਾ ਦਸ ਦਿਨਾਂ ਚ ਹੋ ਜਾਂਦਾ ਬਈ ਬੱਚਾ ਠੱਲ ਪਾਉਣ ਯੋਗ।
ਸਹੀ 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 ਹੈ, ਬਹੁਤ ਵਧੀਆ ਜੀ। ਕਿੱਦਾਂ ਦਾ ਲੱਗਦਾ ਸ਼ੌਂਕ ਮਿੱਤਰੋ, ਦੱਸਿਓ ਜਰੂਰ। ਠੀਕ ਹੈ ਜੀ। ਦੇਖੋ ਪਰਿੰਦੇ, ਇੱਕ ਇੱਕ ਪਰਿੰਦਾ ਜਿਹੜਾ ਹੈਗਾ ਬਾਈ ਹੁਣਾਂ ਦਾ ਦੇਖਣ ਵਾਲਾ ਆ। ਆ ਇੱਕ ਕਾਲਸਰੀ ਬੱਚੀ, ਇਹ ਵੀ ਉਹਦੀ ਭੈਣ ਹੀ ਆ ਬਾਈ।
ਕਿਹੜੀ ਵੀਰੇ?
ਆਹ ਬੈਠੀ, ਟੀਰ ਜਿਹਾ ਪੈਂਦਾ ਇਹਦੀ ਅੱਖ ਦੇ ਵਿੱਚ।
ਨਹੀਂ, ਇਹ ਹੋਰ ਜੋੜੇ ਦੀ ਆ ਬਈ।
ਫੜਿਓ ਬਾਈ ਇਹਨੂੰ ਇੱਕ ਮਿੰਟ, ਚੈੱਕ ਕਰੀਏ, ਦੇਖੀਏ ਜਰਾ। ਆਹ ਲਓ ਬਾਈ, ਤੁਹਾਨੂੰ ਸ਼ੌਂਕ ਕਰਾਈਏ। ਐ ਦੇਖੋ, ਇਹ ਇਹਦੀ ਅੱਖ ਲਾਲ ਆ। ਉਹ ਖੱਟੀਆਂ ਦੀ ਸੀ ਹਨਾ? ਉਹ ਖੱਟੀਆਂ ਦਾ ਸੀ।
ਹਾਂ, ਉਹ ਖੱਟੀਆਂ ਨੇ।
ਇਹਦੇ ਅੱਖਾਂ 'ਚ ਦੇਖੋ ਕਿਵੇਂ ਦੀਵੇ ਜਿਹੇ ਬਣਦੇ ਨੇ।
ਦੀਵੇ ਬਣਦੇ ਜੀ।
ਬਹੁਤ ਹੀ ਸ਼ਾਨਦਾਰ। ਪਰ ਵੀ ਦਿਖਾਓ ਇਹਦੇ ਵੀਰੇ, ਉੱਪਰੋਂ ਦਿਖਾਓ। ਐ ਦੇਖੋ ਬਾਈ, ਬਹੁਤ ਵਧੀਆ ਬਾਈ। ਇਹ ਤੇ ਆਪ ਹੀ ਲੈਸ ਹੋ ਗਿਆ, ਹੋ ਗਈ ਹਨਾ ਲਗਭਗ।
ਹਾਂ, ਆ ਦੋ।
ਆ ਗਈ, ਆ ਗਈ, ਲਾਸਟ ਚੜ੍ਹਦੀ ਆਉਂਦੀ ਆ, ਲਾਸਟ ਚੜ੍ਹਦੀ ਆਉਂਦੀ ਆ।
ਹਾਂ ਹਾਂ
ਛੱਡ ਦਿਓ ਬਾਈ। ਐ ਦੇਖੋ, ਇਹ ਸ਼ਾਹ ਅੱਖੀ ਬਰੀਡ ਵੀ ਆਪਣੀ ਘਰ ਦੀ ਆ ਇਹ ਵੀ।
ਹਾਂ ਹਾਂ ਵੀ ਇਹ ਵੀ ਘਰ ਦੀ ਆ।
ਦੇਖੋ ਬਾਈ, ਕਿੱਡੀ ਲੰਬੀ ਨੋਕ ਐ ਇਸ ਪੰਛੀ ਦੀ। ਕਈ ਵਾਰ ਨਿੱਕੀਆਂ ਨੋਕਾਂ ਵਾਲੇ ਹੁੰਦੇ, ਕਈ ਲੰਬੀਆਂ ਨੋਕਾਂ ਵਾਲੇ ਨੇ। ਫੇਰ ਇੱਕ ਵਾਰ ਦੱਸ ਦਈਏ ਬਾਈ, ਇਹ ਸੰਗਰੂਰ ਦਾ ਏਰੀਆ ਜਿੱਥੇ ਤੁਸੀਂ ਸ਼ੌਂਕ ਕਰ ਰਹੇ ਹੋ ਇਹਨਾਂ ਕਬੂਤਰਾਂ ਦਾ। ਆ ਲਾਲ ਚੀਨਾ ਵੀਰੇ ਫੜੀਆਂ ਜਿਹੜਾ ਥੱਲੇ ਆ, ਆ ਜਿਹੜਾ।
ਆਹ ਜੀ।
ਹਾਂ। ਤੇ ਘਰੇ ਵੀਰੇ ਕਿੰਨੀਆਂ ਕਢਾਈਆਂ ਤੁਸੀਂ ਇਹਨਾਂ ਦੀਆਂ ਕਰਾਉਂਦੇ ਹੁੰਦੇ ਹੋ?
ਘਰੇ ਬਈ ਇਹ ਤਾਂ ਮਗਰਲੇ ਜਿਹੜੇ ਬੱਚੇ ਸੀਗੇ, ਇਹਨਾਂ ਦੀਆਂ ਤਾਂ ਥੋੜੀਆਂ ਥੋੜੀਆਂ ਹੋਈਆਂ ਨੇ, ਫਿਰ ਲਗੜ ਲੁਗੜ ਪੈਣ ਲੱਗ ਗਈ ਸੀ ਨਾ ਬਈ।
ਹਾਂ, ਠੀਕ ਆ। ਹਾਂ ਹਾਂ,
ਤੇ ਉਹ ਜਿਹੜੇ ਦੂਜੇ ਪਹਿਲਾਂ ਦਿਖਾਏ ਨੇ, ਉਹਨਾਂ ਦੇ ਫੁੱਲ ਹੀ ਡਾਈਆਂ ਹੋਈਆਂ ਮੈਨੇ।
ਫੁੱਲ ਹੀ ਉਡਾਈਆਂ ਹੋਈਆਂ।
ਹਾਂ, ਉਹ
ਘਰੇ ਕਿੰਨਾ ਕਿੰਨਾ ਕਢਾਉਂਦੇ ਹੁੰਦੇ ਹੋ ਤੁਸੀਂ ਇਹਨਾਂ ਨੂੰ? ਕਿੱਥੇ ਤੱਕ ਚੱਲ ਜਾਂਦੇ ਆ ਘਰੇ ਜਦੋਂ ਉਡਾਉਂਦੇ?
ਘਰੇ ਤਾਂ ਬਈ ਉਹ ਜਿਹੜੇ ਪਾਰ ਆਹ ਖੁੱਡੇ ਵਾਲੇ ਤੇ ਉਹ ਖੁੱਡੇ ਵਾਲਿਆਂ ਤੋਂ ਤਾਂ ਛੇ ਛੇ ਸਾਢੇ ਛੇ ਛੇ ਘਰੇ ਵਜਾਏ ਪਏ ਨੇ ਬਈ।
ਅੱਛਾ, ਸ਼ਾਮ ਦੇ।
ਹਾਂ ਹਾਂ ਬਈ, ਆਪਣੇ ਜਦੋਂ ਬਾਜ਼ੀਆਂ ਲਾਸਟ ਦੇ ਬਾਜ਼ੀਆਂ ਹੁੰਦੀਆਂ ਸੀਗੀਆਂ, ਉਦੋਂ ਆਪਾਂ ਗਜਾ ਲਏ ਸੀ ਬੱਚੇ।
ਸਹੀ ਹੈ, ਸਹੀ ਆ। ਹਾਂਜੀ ਹਾਂਜੀ। ਆਹ ਕਾਫੀ ਬੱਚੇ ਤੁਸੀਂ ਪਹਿਲਾਂ ਹੀ ਕਢਾ ਲਏ ਹਨਾ?
ਹਾਂ ਹਾਂ ਹਾਂ, ਪਹਿਲਾਂ ਕਢਾ ਲਏ ਸੀਗੇ ਪੰਜਾਹ ਸੱਠ ਵਜੇ ਬਈ ਆਪਾਂ ਨੇ।
ਸਹੀ ਆ, ਬਹੁਤ ਵਧੀਆ ਬਾਈ।
ਹਾਂ, ਬਾਕੀ ਆ।
ਤੇ ਆਹ ਦੇਖੋ ਬਈ, ਖੱਟੀਆਂ ਅੱਖਾਂ ਨੇ ਇਹਦੀਆਂ, ਲਾਲ ਚੀਨੀ ਕਬੂਤਰੀ ਆ ਲੱਗਦੀ ਹੈ ਹਨਾ, ਪੱਠੀ ਆ।
ਹੂੰ। ਹਾਂ, ਪੱਠੀ ਆ ਬਈ।
ਬਹੁਤ ਵਧੀਆ। ਅੱਖ 'ਚ ਇਹਦੇ ਵੀ ਦੀਵਾ ਜਿਹਾ ਬਣਦਾ ਆ। ਸਹੀ ਆ ਬਾਈ, ਛੱਡ ਦਿਓ।
ਵਧੀਆ ਸ਼ੌਂਕ ਆ ਬਾਈ ਹੁਣਾਂ ਦਾ। ਤੇ ਬਈ ਕਬੂਤਰ ਚੰਗੇ ਸੀ ਤੇ ਚੋਰੀ ਹੋਣ ਦਾ ਖਤਰਾ, ਤੁਹਾਨੂੰ ਪਤਾ ਚੋਰ ਜਿਹੜੇ ਹੈਗੇ ਆ ਕਿਸੇ ਵੀ ਥਾਂ ਤੇ ਆ ਜਾਂਦੇ ਆ। ਤੇ ਇਸ ਵਾਰ ਤੁਹਾਨੂੰ ਪਤਾ ਹੀ ਆ ਕਿ ਬਹੁਤ ਸਾਰੇ ਭਰਾਵਾਂ ਦੇ ਜਿਹੜੇ ਖੁੱਡੇ ਪੱਟੇ ਗਏ ਤੇ ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਠੀਕ ਹੈ ਜੀ। ਤੇ ਹਰ ਕੋਈ ਜਿਹੜਾ ਹੈਗਾ ਸਾਂਭ ਸੰਭਾਲ ਕਰਦਾ। ਹੁਣ ਜਿਹੜਾ ਸਮਾਂ ਹੈਗਾ ਬਾਈ ਸੰਭਾਲਦਾ ਆ। ਸਾਰੇ ਵੀਰ ਆਪਣੇ ਕਬੂਤਰਾਂ ਦੀ ਕੇਅਰ ਕਰਿਓ, ਧਿਆਨ ਰੱਖਿਓ। ਠੀਕ ਹੈ ਜੀ।
ਇਹ ਵੀ ਬਾਈ ਇਹ ਨਿੱਕੇ
ਆ ਬਾਈ ਦੋ ਬਾਈ ਹੋਰ ਆਏ ਨੇ, ਠੀਕ ਆ, ਇਹ ਵੀ ਨਾਲ ਹੀ ਹੁੰਦੇ ਆ ਇੱਥੇ। ਕੀ ਕੀ ਨਾਮ ਆ ਬਾਈ ਹੁਣਾਂ ਦਾ?
ਗੱਗੀ ਹੈ ਵੀਰੇ ਮੇਰਾ, ਇੰਨਾ ਬਾਜਵਾ ਪਿੰਡ ਆਪਣਾ।
ਲੈ ਠੀਕ ਆ। ਤੇ ਆ ਬਾਈ ਹੁਣੀ ਤੁਹਾਡਾ ਵੀ ਇੰਨਾ ਬਾਜਵਾ ਪਿੰਡ?
ਲਵੀ ਆ ਬਈ ਮੇਰਾ ਨਾਮ। ਹਾਂ ਬਈ,
ਲਓ ਬਾਈ, ਲਓ ਬਾਈ।
ਹਾਂ, ਇੰਨਾ ਬਾਜਵਾ ਹੀ ਹੈ ਵੀਰੇ।
ਤੇ ਬਾਈ ਹੁਣਾਂ ਦੇ ਕੁਝ ਕੱਪ ਇੱਥੇ ਰੱਖੇ ਹੋਏ ਨੇ ਤੇ ਕਮਰਾ ਜਿਹੜਾ ਹੈਗਾ ਪੁਰਾਣੇ ਹਵੇਲੀ ਟਾਈਪ ਆ। ਬਾਪੂ ਜੀ, ਇਹ ਕਿੰਨੇ ਕੁ ਪੁਰਾਣਾ ਆਇਆ ਘਰ ਹੈ?
ਇਹਦਾ ਚਾਰ ਸੌ ਤਿੰਨ ਚਾਰ ਸੌ ਵਰਸ਼ ਚੱਲਦੀ ਹੈ। ਪੁਰਾਣੀ ਹਵੇਲੀ ਹੈ ਨਾ, ਬਹੁਤ ਚਿਰ ਦੀ।
ਪੁਰਾਣੀ ਹਵੇਲੀ ਪਾਕਿਸਤਾਨ ਦੇ ਸਮੇਂ ਦੀ ਹੈ?
ਕਿਲਾ ਹੀ ਕਿਲਾ, ਇਹ ਕਿਲਾ ਹੈ।
ਇਹ ਕਿਲਾ ਸੀ, ਇਹ ਪਾਕਿਸਤਾਨ ਦੇ ਸਮੇਂ ਦਾ?
ਹਾਂ, ਕਿਲਾ ਦੀ ਛੱਤ ਖੂਹੀਆਂ ਦੀ। ਨਾ ਨਾ ਪਾ- ਪਾਕਿਸਤਾਨ ਵਾਲੇ ਪਹਿਲਾਂ ਰਹਿੰਦੇ ਨੇ, ਮ- ਮੁਸਲਮਾਨ ਰਹਿੰਦੇ, ਦੂਜੇ ਮੀ- ਮੀਆਂ ਰਹਿੰਦੇ ਤੇ ਉਦੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਆ ਕੇ ਗਿਆ ਇੱਥੇ।
ਅੱਛਾ, ਇੱਥੇ ਇਸ ਕਿਲੇ 'ਚ ਇੰਨਾ ਪੁਰਾਣਾ ਆ?
ਹਾਂ ਹਾਂ, ਇੱਥੇ, ਹਾਂ ਹਾਂ, ਪੁਰਾਣਾ।
ਠੀਕ ਆ, ਠੀਕ ਆ।
ਹਾਂਜੀ।
ਮਤਲਬ ਮਹਾਰਾਜਾ ਰਣਜੀਤ ਸਿੰਘ ਵੀ ਇਸ ਕਿਲੇ 'ਚ ਹੋ ਕੇ ਗਏ ਨੇ।
ਹਾਂ, ਆ ਗਿਆ, ਹਾਂ, ਆ ਗਿਆ, ਇੱਕ ਗਏ।
ਬਈ ਮੈਂ ਤੁਹਾਨੂੰ ਬਾਹਰੋਂ ਥੋੜ੍ਹੀ ਜਿਹੀ ਹਵੇਲੀ ਦਿਖਾਣਾ, ਬਹੁਤ ਪੁਰਾਣੀ ਹਵੇਲੀ, ਕਿਲਾ ਹੀ ਬਣਿਆ ਹੋਇਆ ਸੀ, ਹੁਣ ਤੋੜ ਦਿੱਤੀ ਗਈ ਆ।
ਹਾਂਜੀ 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 ਹਾਂ। ਛੱਤ ਖੂਹੀਆਂ ਦੀ ਅੰਦਰ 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 ਛੱਤ ਖੂਹੀਆਂ ਦੀ।
ਠੀਕ ਆ ਜੀ, ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ ਸਾਹਮਣੇ, ਤੇ ਬਹੁਤ ਵੱਡਾ ਘਰ ਆ। ਠੀਕ ਆ, ਇੱਧਰ ਬਾਈ ਉਹਨਾਂ ਨੇ ਹੁਣ ਢਾਹ ਕੇ ਕਿਲਾ ਕਹਿ ਲਓ ਕਿ ਇੱਕ ਕੋਠੀ ਪਾ ਲਈ ਆ, ਤਿਆਰ ਹੋ ਰਹੀ ਆ। ਤੇ ਇਸ ਸਾਈਡ ਦੇਖੋ, ਇਹ ਪੁਰਾਣੀ ਹਵੇਲੀ ਸੀ, ਅਜੇ ਤੱਕ ਵੀ ਪੁਰਾਣੀਆਂ ਇੱਟਾਂ ਲੱਗੀਆਂ ਨੇ। ਤੇ ਬਾਪੂ ਹੁਣੀ ਦੱਸਦੇ ਨੇ ਕਿ Maharaja Ranjeet Singh DE Time ਦੇ ਵਿੱਚ ਵੀ ਇਹ ਕਿਲਾ ਜਿਹੜਾ ਇੱਥੇ ਸੀ।
ਹਾਂਜੀ।
ਠੀਕ ਆ, ਠੀਕ ਆ। ਤੇ ਬਾਪੂ ਜੀ, ਮਤਲਬ ਜਦੋਂ ਤੁਹਾਡੀ ਹੋਸ਼ ਦੇ ਵਿੱਚ ਇੱਥੇ ਕਾਫੀ ਵੱਡਾ ਹੈਗਾ ਸੀ ਇਹ ਕਿਲਾ?
ਇਹ ਕਿਲਾ ਦੀ ਛੱਤ ਖੂਹੀਆਂ ਦੇ ਅੰਦਰ ਅੰਦਰ ਛੱਤ ਖੂਹੀਆਂ ਦੀ। ਇਹ ਕਿਲਾ ਆਲੇ ਦੁਆਲੇ ਆਪਣੀ ਦਿੱਤੇ ਹੋਏ ਥੋਂ।
ਠੀਕ ਆ, ਸੱਤ ਖੂਹੀਆਂ ਸੀ ਇੱਥੇ ਹੈਂ?
ਛੱਤ ਖੂਹੀਆਂ ਦੇ, ਛੱਤ ਖੂਹ ਤੇ।
ਸੱਤ ਖੂਹ ਸੀ, ਸਾਢੇ ਨੌ ਸੌ ਵਿੱਘਾ ਜ਼ਮੀਨ ਸੀ।
ਸਾਢੇ ਨੌ ਸੌ ਬਿਘਾ ਜ਼ਮੀਨ ਦੀ। ਹਾਂਜੀ।
ਸਹੀ ਹੈ, ਸਹੀ ਹੈ, ਸਹੀ ਆ। ਤੇ
ਪਚਾਸੀ ਪਚਾਸੀ ਪਿੰਡਾਂ ਦੀ ਢਾਲ ਪੈਂਦੀ ਸੀ ਪਹਿਲਾਂ ਇਹ- ਇਹ- ਹਾਂਜੀ, ਪਚਾਸੀ ਪਿੰਡਾਂ ਦੀ ਢਾਲ ਪੈਂਦੀ ਸੀ ਇੱਥੇ।
ਅੱਛਾ, ਠੀਕ ਆ, ਠੀਕ ਆ। ਲੋਕ ਇੱਥੋਂ ਪਾਣੀ ਲੈਣ ਆਉਂਦੇ ਸੀ ਫਿਰ?
ਹਾਂਜੀ ਹਾਂ, ਇੱਥੋਂ ਬਾ- ਖੂਹ ਪਿੰਡ 'ਚ ਵੀ ਖੂਹੀਆਂ ਲਵਾਈਆਂ ਨੇ, ਲ- ਕਿਲਾ ਵੱਡੇ ਦੀ ਨਾ, ਉਹ ਪਚਾਸੀ ਪਿੰਡਾਂ ਦੀ ਜ਼ਮੀਨ ਜਾਇਦਾਦ ਖੜੇ ਹਾਲਾ ਹਲਾ ਹਲਾ ਦੇ ਦੇ ਕੇ ਜਾਂਦੇ ਤੇ ਇੱਥੇ।
ਅੱਸੀ ਪਚਾਸੀ ਪਿੰਡ ਇੱਥੋਂ ਪਾਣੀ ਲੈਂਦੇ ਸੀ। ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ। ਇੱਥੇ ਟੈਕਸ ਇੱਥੇ ਦਿੰਦੇ ਸੀਗੇ ਇਹ ਪੁਰਾਣੇ ਸਮਿਆਂ ਦੇ ਵਿੱਚ, ਜਿਹੜਾ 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 ਟੈਕਸ ਵਸੂਲਿਆ ਜਾਂਦਾ ਸੀ
ਹਾਂ, ਇੱਥੇ ਤੱਕ ਸੀ ਦਿੰਦੇ ਤਾਂ ਦੁੱਲਾ ਸਿੰਘ ਵੇਲੇ ਦੀ, ਹਾਂ, ਦੁੱਲਾ ਸਿੰਘ ਵੇਲੇ ਦੀ ਹੈ ਇਹ। ਹਾਂ ਹਾਂ, ਦ- ਦੁੱਲਾ ਸਿੰਘ ਦੀ ਇਹ।
ਦੁੱਲਾ ਸਿਉਂ ਦੀ ਢਾਬ।
ਹਾਂ ਹਾਂ, ਇਹ ਪਿੱਛਾ ਤਾਂ ਸਾਡਾ ਕਾਲ ਕੱਢਦਾ ਹੈਗਾ।
ਅੱਛਾ ਜੀ,
ਇਹ ਯਾਨੀ ਆ ਬੁੜੀ ਨੇ ਆਪਦਾ ਭਤੀਜਾ ਲਿਆਂਦਾ ਸੀ, ਔਲਾਦ ਨਹੀਂ ਸੀ ਦੁੱਲੇ।
ਠੀਕ ਆ, ਸਹੀ ਹੈ, ਸਹੀ ਹੈ, ਸਹੀ ਹੈ, ਬਹੁਤ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕੁਝ ਪਰਿੰਦੇ ਜਿਹੜੇ ਬਾਈ ਇੱਥੇ ਵੀ ਹੈਗੇ ਨੇ, ਬਾਈ ਹੁਣਾਂ ਨੇ ਛੱਡੇ ਨੇ। ਇਹ ਵੱਡੇ ਆ,
ਨਹੀਂ, ਇਹ ਬਈ ਪੱਟੇ ਪਏ ਨੇ।
ਇਹ ਪੱਟੇ ਹੋਏ ਨੇ ਜਿਹੜੇ ਉੱਡਣੇ ਆ।
ਹਾਂ ਹਾਂ ਬਈ,
ਸਹੀ ਹੈ, ਸਹੀ ਹੈ। ਕੁਝ ਬਾਈ ਹੁਣਾਂ ਨੇ ਇੱਧਰ ਛੱਡ ਲਏ ਨੇ ਜਿਹੜੇ ਪਹਿਲੇ ਬਾਜ਼ੀਆਂ 'ਚ ਛੱਡਣੇ ਉਹਦੇ ਵਾਸਤੇ ਹੈ ਜੀ।
ਹਾਂ ਜੀ, ਇਹ ਨਾਰੀ ਨੇ ਸਾਰੇ ਬਈ ਇਹ।
ਆਹ ਦੇਖੋ, ਆਹ ਕਲਰ ਦੇਖੋ ਬਾਈ ਕਬੂਤਰ ਦਾ ਕਿੰਨਾ ਸੋਹਣਾ ਆ। ਹੈਂ,
ਇਹ ਆਪਾਂ ਨੂੰ ਗ- ਉਹ ਗੁਰਦੀਪ ਪੈਣੀ ਵਾਲਾ ਨਹੀਂ ਬਈ, ਜਿਹੜਾ ਹੈਂਡੀਕੈਪਟ ਹੈਗਾ, ਉਹਦੇ ਚੇਲੇ ਨੇ ਦਿੱਤਾ ਸੀ ਆਪਣੇ ਸੰਨਾ ਵਾਲੇ ਸੁਖਪਾਲੇ ਨੇ ਬਈ, ਨਿਹੰਗ ਨੇ ਬਈ, ਗਿਫਟ ਕਰਕੇ ਗਿਆ ਸੀ ਬੱਚਾ ਆਪਾਂ ਨੂੰ ਉਹ।
ਹਾਂ ਹਾਂਜੀ ਹਾਂਜੀ ਸਹੀ ਹੈ, ਸਹੀ ਆ, ਸਹੀ ਹੈ, ਸਹੀ ਆ। ਰੰਗ ਹੀ ਬੜਾ ਪਿਆਰਾ ਬਣਾਇਆ ਉਹਨੇ।
ਹਾਂ ਬਈ।
ਤੇ ਕੁਝ ਨਰ ਬਾਈ ਆ ਵੀ ਹੈਗੇ ਨੇ। ਤੇ ਬਾਕੀ ਮਿੱਤਰੋ ਦੱਸਣਾ ਜ਼ਰੂਰ ਸ਼ੌਂਕ ਕਿੱਦਾਂ।
ਉਹ ਡੱਬਾ ਆਪਾਂ ਬੜੀ ਛੱਡਿਆ ਸੀ ਦੂਸਰ ਵਾਲੀ ਬਾਜੀ।
ਅੱਛਾ।
ਅਹ ਪਹਿਲੇ ਦਿਨ ਆਪਣਾ ਢਾਂਗੀ ਚੜਿਆ ਨਹੀਂ, ਰਾਤ ਨੂੰ ਉੱਤੇ ਰਹਿ ਗਿਆ ਸੀਗਾ।
ਅੱਛਾ।
ਆਹ ਡੱਬਾ ਸੀ ਆਹ ਜੀ।
ਅੱਛਾ ਜੀ।
ਤੇ ਦੂਜੇ ਦਿਨ ਜਿ- ਨਿਬੜੀ ਆ ਗਈ ਆਪਣਾ, ਜਿਹੜੇ ਜ- ਸਾਂਝੀ 'ਚ ਫਿਰਦੇ ਦੂਜੇ ਦਿਨ ਦੂਸਰ 'ਚ, ਤੇ ਆਪਣਾ ਉਹਨਾਂ ਦੇ ਨਾਲ ਚ- ਚਾਰ ਕਬੂਤਰ ਰਹਿ ਗਏ ਸੀ, ਪੰਜਵਾਂ ਇਹ ਉਦੋਂ ਦੂ- ਉਹਨਾਂ ਦੇ ਨਾਲ ਹੀ ਉੱਡਿਆ ਗਾ ਆਪਣਾ, ਪਰ ਸ਼ਾਮਲ ਨਹੀਂ ਵਿੱਚ ਕਰਿਆ, ਲੇਟ ਉੱਠਿਆ ਸੀ ਥੋੜ੍ਹਾ ਜਿਹਾ, ਤੇ ਤਾਂ ਕਰਕੇ ਫਿਰ ਇਹ ਆਪਾਂ ਨੇ ਦੂਜੇ ਦਿਨ ਲਾ ਲਿਆਂਦਾ ਸੀਗਾ।
ਹਾਂ। ਅੱਛਾ ਅੱਛਾ। ਅੱਛਾ, ਠੀਕ ਆ, ਠੀਕ।
ਉਹ ਉੱਡਿਆ ਪੂਰਾ ਫੁੱਲ ਦੂਜੇ ਦਿਨ ਵੀ।
ਸਹੀ ਹੈ, ਸਹੀ ਹੈ, ਸਹੀ ਹੈ ਜੀ, ਬਹੁਤ ਸੋਹਣਾ।
ਹਾਂ, ਪਹਿਲੇ ਦਿਨ ਢਾਂਗੀ ਚੜਿਆ ਨਹੀਂ ਹੈਗਾ। ਇਹ ਆਪਾਂ ਕਬੂਤਰੀ ਪਿੰਦੂ ਤੋਂ ਲੈ ਕੇ ਆਂਦੀ ਸੀ ਬਈ।
ਠੀਕ ਆ।
ਇਹ ਤੇ ਕਬੂਤਰ ਆਪਣਾ ਘਰੋਂ ਸੀ ਬਈ।
ਠੀਕ ਆ, ਠੀਕ ਆ ਜੀ।
ਹਾਂ, ਤੇ ਉਹਨਾਂ ਦਾ ਬੱਚਾ ਇਹ ਬਈ।
ਬਹੁਤ ਵਧੀਆ ਬਾਈ, ਸੋਹਣਾ ਹੈ। ਬਾਕੀ ਬਾਈ ਕਿੱਦਾਂ ਦਾ ਲੱਗਾ ਵੀਰ ਦਾ ਸ਼ੌਂਕ ਦੱਸਣਾ ਜ਼ਰੂਰ, ਠੀਕ ਹੈ ਜੀ। ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਆ, ਤੇ ਚੈਨਲ ਆਪਣਾ ਕਰਨਾ ਵਿਰਾਟ ਪਿਜਨ ਸਬਸਕ੍ਰਾਈਬ, ਠੀਕ ਹੈ ਜੀ।
ਉਹ ਕਾਲੀ ਕਾਲੀ ਆਈ ਮਾੜਾ ਜਿਹਾ।
ਆ ਆਪਣਾ ਕਾਲੀ ਵੀਰ ਪਹੁੰਚ ਗਿਆ ਬਾਈ ਇੱਥੇ। ਬਾਈ ਹੁਣੀ ਜਿਹੜਾ ਹੈਗਾ ਪੂਰਾ ਸ਼ੌਂਕ ਕਰਦੇ ਨੇ ਨਾਲ, ਤੇ ਨਾਲ ਇੱਕ ਭਰਾ ਹੋਰ ਖੜਾ ਆ। ਠੀਕ ਆ ਬਾਈ, ਠੀਕ ਠਾਕ ਹੋ? ਵਧੀਆ। ਬਾਈ ਹੁਣਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਜੀ, ਠੀਕ ਆ ਜੀ। ਤੇ ਤਿੰਨ ਖੁੱਡੇ ਉਹ ਨੀਚੇ ਨੇ ਜੀ, ਇਹ ਵੀ ਕਵਰ ਕਰ ਦਿੱਤੇ ਨੇ, ਠੀਕ ਆ ਜੀ। ਤੇ ਕਿੱਦਾਂ ਦੀ ਲੱਗੀ ਵੀਡੀਓ ਮਿੱਤਰੋ ਜਰੂਰ ਦੱਸਣਾ। ਮਿਲਦੇ ਆ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।